ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਆਓ ਪਿਆਰ ਨਾਲ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬਹੁਤ ਹੀ ਮੈਂ ਸਮਝਦਾ ਕਿ ਹਰ ਪੱਖ ਤੋਂ ਨੌਜਵਾਨਾਂ ਨੇ ਬਹੁਤ ਹੀ ਕੋਈ ਅਜਿਹਾ ਐਂਗਲ ਨਹੀਂ ਜਿਹੜਾ ਮੈਂ ਸਮਝਦਾ ਉਹਨਾਂ ਨੇ ਕਵਰ ਨਹੀਂ ਕੀਤਾ। ਬਹੁਤ ਸੁਚੱਜੇ ਢੰਗ ਨਾਲ ਵਿਚਾਰ ਰੱਖ ਕੇ ਗਏ ਨੇ ਜੋ ਸਮੇਂ ਦੀ ਮੰਗ ਹੈ। ਔਰ ਜਿਸ ਨੌਜਵਾਨ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ, ਉਹ ਬੜਾ ਹਰਮਨ ਪਿਆਰਾ ਸਾਡਾ ਬੱਚਾ, ਸਾਡਾ ਵੀਰ ਸੀ। ਉਹਨੇ ਹਰ ਇੱਕ ਨਾਲ ਜਿਹਦੇ ਨਾਲ ਵੀ ਵਿਚਰਿਆ, ਉਹਨੇ ਆਪਣਾ ਸਨੇਹ ਉਹਦੇ ਨਾਲ ਬੜੇ ਪਿਆਰ ਸਤਿਕਾਰ ਨਾਲ ਛੱਡ ਕੇ ਗਿਆ। ਤਦੇ ਹੀ ਅੱਜ ਇਸ ਗੱਲ ਨੂੰ ਦੇਖ ਕੇ ਬੜੇ ਮਨ ਨੂੰ ਪ੍ਰਸੰਨਤਾ ਵੀ ਹੋਈ ਆ ਵੀ ਤਕਰੀਬਨ ਮੈਂ ਸਮਝਦਾ ਇੰਗਲੈਂਡ ਦੀ ਹਰ ਜਥੇਬੰਦੀ ਦੇ ਸਰਮੌਰ ਖੁਦ ਸਾਰੇ ਮੁਖੀ ਸੱਜਣ ਇੱਥੇ ਇਸ ਇਕੱਤਰਤਾ ਵਿੱਚ ਹਾਜ਼ਰ ਹੋਏ ਆ। ਇਹ ਇੱਕ ਬੜੀ ਪੋਜ਼ੀਟਿਵ ਗੱਲ ਆ। ਗੱਲਾਂ ਤਕਰੀਬਨ ਆਪਾਂ ਹਰ ਪ੍ਰੋਗਰਾਮ 'ਤੇ ਕਰਦੇ ਹਾਂ, ਲੇਕਿਨ ਹੁੰਦੀਆਂ ਵੀ ਮੋਰਲੈਸ ਉਹੀ ਆ ਵੀ ਅਸਲ ਦੇ ਵਿੱਚ ਕੌਜ਼ ਕੀ ਆ। ਮੈਂ ਆਪਦਾ ਧਿਆਨ ਥੋੜ੍ਹਾ ਪਿੱਛੇ ਲਿਜਾਣਾ, ਲਗਾਤਾਰ ਪਿਛਲੇ 40 ਸਾਲ ਤੋਂ ਇਹ ਜਿਹੜੀ ਜੱਦੋ-ਜਹਿਦ ਆ, ਜਿਹੜਾ ਸਟਰਗਲ ਆ, ਨਿਰੰਤਰ ਜਾਰੀ ਆ। ਹੁਣ ਚੇਂਜ ਕੀ ਅਨੁਭਵ ਅਸੀਂ ਕਰ ਰਹੇ ਹਾਂ, ਮਹਿਸੂਸ ਕਰ ਰਹੇ ਹਾਂ, ਉਹ ਇਹ ਆ ਕਿ ਜਿਹੜੀ ਗੱਲ ਅਸੀਂ ਬਹੁਤ ਜ਼ੋਰ ਲਾ ਲਾ ਕੇ ਕਰਦੇ ਰਹੇ ਹਾਂ ਅਤੇ ਲੋਕ ਇਹ ਸਮਝਦੇ ਸੀ ਵੀ ਇਹ ਕੁਛ ਚੰਦ ਰੌਲਾ ਪਾਉਣ ਵਾਲੇ ਲੋਕ ਆ, ਅਸਲ ਦੇ ਵਿੱਚ ਅਸਲੀਅਤ ਨਹੀਂ। ਮੈਂ ਸਮਝਦਾ 40 ਸਾਲ ਬਾਅਦ ਸਾਡੀ ਕੌਮ ਨੂੰ ਹੁਣ ਸੁਰਤ ਜਾਂ ਸਮਝ ਆ ਗਈ ਆ ਵੀ ਨਹੀਂ, ਇਹ ਗੱਲ ਜਿਹੜੀ ਭਾਈ ਅਮਰੀਕ ਸੋਹਣੀ 40 ਸਾਲ ਤੋਂ ਕਹਿੰਦੇ ਆ ਰਹੇ ਆ। ਔਰ ਕਈਆਂ ਨੇ ਐਡਮਿਟ ਵੀ ਮੇਰੇ ਕੋਲ ਆ ਕੇ ਕੀਤਾ, ਭਾਈ ਸਾਹਿਬ ਅਸੀਂ ਤੁਹਾਡਾ ਵਿਰੋਧ ਹੀ ਕਰਦੇ ਰਹੇ ਹਾਂ ਸਾਰੀ ਉਮਰ। ਮੈਨੂੰ ਡਰ ਵੀ ਇੱਕ ਬਾਹਰ ਜਾ ਕੇ ਕਹਿੰਦਾ ਅਸੀਂ ਸਾਡੀ ਸਾਰੀ ਉਮਰ ਤੁਹਾਡਾ ਵਿਰੋਧ ਹੀ ਕਰਦੇ ਰਹੇ ਹਾਂ, ਪਰ ਮੈਂ ਮਹਿਸੂਸ ਕੀਤਾ, ਮੈਂ ਖਿਮਾ ਚਾਹੁੰਦਾ ਹੁਣ। ਮੇਰੇ ਮਨ ਸੀ ਮੈਂ ਜਾਤੀ ਤੌਰ 'ਤੇ ਆ ਕੇ ਤੇਰੇ ਤੋਂ ਮਾਫੀ ਮੰਗਣੀ ਹੈ। ਮੈਂ ਕਿਹਾ ਭਾਈ ਮਾਫੀ ਕਾਹਦੀ? ਕਹਿੰਦਾ ਨਹੀਂ, ਤੁਸੀਂ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਉਹ ਸੱਚ ਹੋ ਨਿਕਲੀਆਂ ਅੱਜ। ਵਾਕਿਆ ਇਸ ਲੈਂਥ ਤੱਕ ਇੰਡੀਆ ਜਾ ਸਕਦੀ ਆ। ਸੋ ਗੁਰੂ ਪਿਆਰੇ ਖਾਲਸਾ ਜੀ, ਨੌਜਵਾਨ ਬਹੁਤ ਸ਼ਹਾਦਤਾਂ ਦੇ ਗਏ ਔਰ ਇੱਥੇ ਇਸ ਲੈਂਥ ਤੱਕ ਦੇ ਗਏ ਕਿ ਕਈਆਂ ਨੂੰ ਅਸੀਂ ਤਕਰੀਬਨ ਮੈਂ ਸਮਝਦਾ ਕਿ ਇੱਦਾਂ ਹੀ ਚਲੇ ਗਏ ਜਿਨ੍ਹਾਂ ਬਾਰੇ ਨਾ ਹੀ ਕਿਸੇ ਨੇ ਪੁੱਛਿਆ ਅਤੇ ਨਾ ਹੀ ਕਿਸੇ ਨੇ ਸੁਣਿਆ।
ਤੇ ਜਦੋਂ ਭਾਈ ਜਸਵੰਤ ਸਿੰਘ ਜੀ ਖਾਲੜਾ ਨੇ 25,000 ਅਣਪਛਾਤੇ ਲਾਸ਼ਾਂ ਦੀ ਗੱਲ ਕੀਤੀ ਤੇ ਹਰ ਇੱਕ ਇਨਸਾਨ ਕੰਬ ਗਿਆ ਵੀ 25,000 ਅਣਪਛਾਤੇ, ਔਰ ਉਹ ਵੀ ਸਾਡੇ ਆਪਣੇ ਵੀਰ, ਭੈਣਾਂ, ਭਰਾ ਸਾਰੇ। ਤੇ ਫਿਰ ਥੋੜ੍ਹਾ ਥੋੜ੍ਹਾ ਲੋਕਾਂ ਨੂੰ ਅਹਿਸਾਸ ਹੋਇਆ ਕਿ ਕਿੱਥੇ ਤੱਕ ਸਾਡੀ ਨਸਲ ਕੁਸ਼ੀ ਵੱਲ ਨੂੰ ਇੰਡੀਆ, ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹ ਵੱਧ ਰਹੀ ਆ। ਲੇਕਿਨ ਉਹਨਾਂ ਨੇ ਆਪਣਾ ਜਾਲ ਇਸ ਢੰਗ ਨਾਲ ਫਸਾ ਦਿੱਤਾ ਸੀਗਾ, ਉਸ ਜਾਲ ਦੇ ਵਿੱਚ ਕੋਈ ਕਿਸਮਤ ਵਾਲਾ ਹੀ ਬਚਿਆ। ਯਕੀਨ ਮੰਨੋ, ਅਸੀਂ ਨੇੜੇ ਹੋਏ ਕੇ ਵਿਚਰੇ ਹਰ ਗੱਲ 'ਚ। ਜਾਲ ਇੰਨੀ ਇੰਨੀ ਉਹਨਾਂ ਨੇ ਬਰੀਕੀ ਨਾਲ ਫਸਾਇਆ ਸੀ, ਹਰ ਬੰਦਾ ਉਸ ਜਾਲ 'ਚ ਤਕਰੀਬਨ ਤਕਰੀਬਨ ਉਹਨਾਂ ਨੇ ਫਸਾ ਹੀ ਲਿਆ। ਜਿਹਦੇ ਤੇ ਕੋਈ ਕਿਰਪਾ ਹੀ ਹੋਈ ਆ ਜਾਂ ਗੁਰੂ ਸਾਹਿਬ ਦੀ ਸਮਝ ਲਓ ਬਈ ਬਖਸ਼ਿਸ਼ ਹੀ ਸੀਗੀ। ਅਸੀਂ ਵੀ ਤਕਰੀਬਨ ਤਕਰੀਬਨ ਕੁਲਦੀਪ ਸਾਹਿਬ ਨੂੰ ਪਤਾ ਇੱਦਾਂ ਦੇ ਜਾਲ ਦੋ ਤਿੰਨ ਵਾਰੀ ਸਿੱਟੇ ਗਏ, ਜਿਹਦੇ 'ਚ ਗੁਰੂ ਸਾਹਿਬ ਨੇ ਆਪ ਹੀ ਕਿਰਪਾ ਕੀਤੀ, ਨਹੀਂ ਤਾਂ ਸਾਰੇ ਜਿੰਨੇ ਤੱਕ ਲੀਡਰਸ਼ਿਪ ਸੀ ਸਾਰੀ ਫਸ ਗਈ ਸੀ। ਕਿ ਕੁਦਰਤੀ ਕੋ ਮਹਾਰਾਜ ਨੇ ਕਿਰਪਾ ਕੀਤੀ। ਅਸੀਂ ਆਪਸ ਵਿੱਚ ਵਿਚਾਰ ਹਮੇਸ਼ਾ ਕਰ ਲੈਂਦੇ ਸੀ, ਤਲਕ ਬਚਾਅ ਹੋ ਗਿਆ। ਮੈਂ ਵਿਚਾਰ ਕੀਤੀ, ਮੈਂ ਕਿਹਾ ਪ੍ਰਧਾਨ ਜੀ ਆਹ ਇੱਦਾਂ ਇੱਦਾਂ ਗੱਲ ਹੋਈ ਆ। ਕਹਿੰਦਾ ਜਾਲ ਲੱਗਦਾ ਕੋਈ ਟਰੈਪ ਆ, ਇਹ ਤੋਂ ਖਬਰਦਾਰ ਰਹਿਣ ਦੀ ਲੋੜ ਆ। ਔਰ ਬਾਅਦ ਦੇ ਵਿੱਚ ਜਦੋਂ ਪਤਾ ਲੱਗਾ ਵਾਕਿਆ ਟਰੈਪ ਸੀਗਾ। ਇੱਦਾਂ ਦੀਆਂ ਕਈ ਘਟਨਾਵਾਂ ਜਿਹੜੀਆਂ ਜਾਤੀ ਤੌਰ 'ਤੇ ਵਾਪਰੀਆਂ, ਮੈਂ ਉਹ ਆਪਣੇ ਸਾਂਝੀ ਕਰ ਰਿਹਾ। ਹੁਣ ਮੇਰੇ ਵੀਰ ਬਹੁਤ ਬਾਅਦ ਵਿੱਚ ਸਾਡੇ ਨਾਲ ਆਏ ਆ, ਬਹੁਤੀਆਂ ਗੱਲਾਂ ਦਾ ਉਹਨਾਂ ਨੂੰ ਅਹਿਸਾਸ ਨਹੀਂ, ਕਿਉਂਕਿ ਕੌਮ ਗੱਲ ਉਦੋਂ ਸੁਣਦੀ ਨਹੀਂ ਸੀ। ਉਹਨਾਂ ਦਾ ਜਾਲ ਬਹੁਤ ਸੀ, ਉਹਨਾਂ ਇੰਡੀਆ ਹਾਊਸ ਦੇ ਵਿੱਚ ਇੰਨਾ ਉਹਨਾਂ ਦਾ ਪ੍ਰਭਾਵ ਸੀ ਕਿ ਤੁਸੀਂ ਕਿਤੇ 10 ਮਿੰਟ ਵੀ ਕਿਤੇ ਗਏ ਆ ਤਾਂ ਤੁਹਾਡੀ ਰਿਪੋਰਟ ਉਸੇ ਵੇਲੇ ਉਹਨਾਂ ਕੋਲ ਜਾਂਦੀ ਸੀ ਵੀ ਅਮਰੀਕ ਸਿੰਘ ਅੱਜ ਫਲਾਣੇ ਥਾਂ ਗਿਆ, ਅੱਜ ਆਹ ਗੱਲ ਹੋਈ ਆ, ਅੱਜ ਇਹ ਫਲਾਣੇ ਥਾਂ ਕਤਲ ਹੋਏ ਆ। ਔਰ ਕੋਈ ਹਫ਼ਤਾ ਨਹੀਂ ਸੀ ਜਿੱਦਣ ਉਹਨਾਂ ਦੇ ਬੰਦੇ ਸਾਨੂੰ ਪੁੱਛਗਿੱਛ ਨਹੀਂ ਸੀ ਕਰਦੇ, ਕਿਉਂਕਿ ਹਾਲਾਤ ਉਹਨਾਂ ਨੇ ਇੱਦਾਂ ਕਰਤੇ ਸੀ ਵੀ ਹਰ ਬੰਦਾ ਜਿਹੜਾ ਉਹਨਾਂ ਨੇ ਐਨ ਸਰਕਲ ਕੀਤਾ ਹੋਇਆ ਸੀਗਾ। ਲੇਕਿਨ ਉਹਦੇ ਬਾਵਜੂਦ ਵੀ ਖਾਲਸਾ ਜੀ, ਮੈਂ ਜਿਹੜੀ ਆਪ ਦੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਵੀ ਆਪਾਂ ਨੈਗੇਟਿਵ ਪੱਖ ਨਹੀਂ ਲੈਣਾ, ਆਪਾਂ ਪੋਜ਼ੀਟਿਵ ਲੈਣਾ। ਕੌਮ ਦੇ ਵਿੱਚ ਸ਼ਹਾਦਤਾਂ ਬਹੁਤ ਹੋਈਆਂ, ਪਰ ਹਰਦੀਪ ਸਿੰਘ ਨਿੱਝਰ ਦੀ ਜਿਹੜੀ ਸ਼ਹਾਦਤ ਸੀਗੀ, ਉਹ ਸ਼ਹਾਦਤ ਮੈਂ ਸਮਝਦਾ ਕਿ ਇੰਨਾ ਪਵਿੱਤਰ ਖੂਨ ਉਸ ਨੌਜਵਾਨ ਨੇ ਡੋਲ੍ਹਿਆ, ਜਿਹਦੇ ਨਾਲ ਇੱਕ ਇਨਕਲਾਬ ਆਇਆ, ਜਿਹਦੇ ਨਾਲ ਸਾਡੀ ਉਹ ਗੱਲ ਜਿਹੜੀ ਬਿਲਕੁਲ ਕੋਈ ਵੈਸਟਰਨ media ਤਾਂ ਸੁਣਨ ਲਈ ਤਿਆਰ ਹੀ ਨਹੀਂ ਸੀਗਾ, ਨਾ ਹੀ ਕੋਈ ਸਰਕਾਰ। ਲੇਕਿਨ ਜਦੋਂ 18 ਅਕਤੂਬਰ ਨੂੰ ਜਸਟਿਨ ਟਰੂਡੋ ਪਾਰਲੀਮੈਂਟ ਦੇ ਵਿੱਚ ਉੱਠ ਕੇ ਗੱਲ ਇਹ ਕਹਿਤੀ ਵੀ ਇਹਦੇ ਪਿੱਛੇ ਇੰਡੀਆ ਗੌਰਮੈਂਟ ਦਾ ਹੱਥ ਆ ਔਰ ਸਾਡੇ ਕੋਲ ਸਬੂਤ ਆ, ਉਹ ਇੱਕ ਟਰਨਿੰਗ ਪੁਆਇੰਟ ਸੀਗਾ ਔਰ ਇੱਕ ਬਹੁਤ ਵੱਡੀ ਗੱਲ ਸੀ, ਛੋਟੀ ਨਹੀਂ ਸੀ। ਔਰ ਉਹਦੇ ਨਾਲ ਅੱਜ ਜਿਵੇਂ ਮੇਰਾ ਵੀਰ ਦੀਪਿੰਦਰ ਜੀ ਦੀ ਗੱਲ ਕਰਕੇ ਗਿਆ, ਅੱਜ ਸਾਰੀ ਦੁਨੀਆ ਦਾ media ਉਹ ਤੁਹਾਡੇ ਨਾਲ ਆ।
ਇਹ ਹੁਣ ਆਪਣੇ ਤੇ ਆ ਵੀ ਆਪਾਂ ਉਸ ਗੱਲ ਨੂੰ ਸਮਝ ਸਕਦੇ ਹਾਂ, ਸਾਂਭ ਸਕਦੇ ਹਾਂ, ਇਹਨੂੰ ਗਾਂਹ ਤੋਰ ਸਕਦੇ ਹਾਂ। ਉਹਨਾਂ ਲੋਕਾਂ ਨੂੰ ਆਪਣੇ ਹੱਕ 'ਚ ਕਿਵੇਂ ਤੋਰ ਕੇ ਆਪਣੀ ਗੱਲ ਨੂੰ ਕਿਵੇਂ ਅੱਗੇ ਤੋਰ ਸਕਦਾ, ਇਹ ਆਪਣੇ ਤੇ ਆ, ਆਪਣੇ ਨੌਜਵਾਨਾਂ ਤੇ, ਆਪਣੀਆਂ ਟੀਮਾਂ ਤੇ, ਆਪਣੇ ਕੰਮ ਕਰ ਰਹੇ ਵਰਕਰਾਂ ਤੇ ਆ ਵੀ ਹਰ ਪੱਖ ਤੋਂ ਜਿੱਥੇ ਜਿੱਥੇ ਵੀ ਕੋਈ, ਮੈਂ ਹਮੇਸ਼ਾ ਕਹਿੰਦਾ ਹੁੰਦਾ ਭਾਈ ਸਾਰੇ ਲੋਕਾਂ ਨੂੰ ਹਰ ਸੋਝੀ ਗੁਰੂ ਸਾਹਿਬ ਨੇ ਦੇ ਕੇ ਭੇਜੀ ਨਹੀਂ, ਲੇਕਿਨ ਕੁਛ ਨਾ ਕੁਛ ਹਰੇਕ ਨੂੰ ਦੇ ਕੇ ਭੇਜਿਆ। ਇਹਦਾ ਧਿਆਨ ਉਹਨੇ ਆਪ ਰੱਖਣਾ ਕਿ ਮੈਂ ਕਿਹੜੀ ਸੇਵਾ ਕਰ ਸਕਦਾ, ਮੇਰੇ 'ਚ ਮਹਾਰਾਜ ਨੇ ਕੀ ਸਮਰੱਥਾ ਬਖਸ਼ੀ ਆ, ਉਹਨੂੰ ਸਮਝ ਕੇ ਆਪਾਂ ਉਹਦੇ ਉਹਦੇ ਤੇ ਆਪਣੀ ਸੇਵਾ ਨਿਭਾਈ ਜਾਈਏ, ਨਾ ਕਿ ਜਿਹੜਾ ਦੂਜਾ ਕੰਮ ਕਰਦਾ ਮੈਂ ਉਹੀ ਹੀ ਕਰਨਾ, ਉਹਨੂੰ ਡੁਪਲੀਕੇਟ ਜਿਹੜੀ ਕਰਨਾ ਜਾਂ ਉਹਨੂੰ ਖਰਾਬ ਕਿੱਦਾਂ ਕਰਨਾ। ਸਾਡੀ ਇਹ ਨੀਤੀ ਰਹੀ ਆ ਜਿਹੜੀ ਕਿ ਬਹੁਤ ਡੇਂਜਰਸ ਆ। ਜੇ ਕੋਈ ਇਨਸਾਨ, ਕੋਈ ਜਥੇਬੰਦੀ, ਕੋਈ ਸੰਸਥਾ, ਕੋਈ ਗੁਰੂ ਘਰ ਕੰਮ ਕਰਦਾ, ਉਹਦੇ ਨਾਲ ਸਹਿਯੋਗ ਦਿਓ ਉਹਦੇ ਵੀ ਆਹ ਕੰਮ ਭਾਈ ਕਰਨ ਵਾਲਾ ਆ। ਉਹਨਾਂ ਸ਼ਹੀਦਾਂ ਦੇ ਦਿਨ ਆਪਾਂ ਮਨਾਉਂਦੇ ਹਾਂ, ਉਹਨਾਂ ਦੀਆਂ ਬਰਸੀਆਂ ਆਪਾਂ ਮਨਾਉਂਦੇ ਹਾਂ, ਉਹਨਾਂ ਨੂੰ ਯਾਦ ਆਪਾਂ ਕਰਦੇ ਹਾਂ, ਕਿਉਂਕਿ ਉਹ ਕੰਮ ਇਹੋ ਜਿਹਾ ਕਰ ਗਏ ਤਦ ਹੀ ਆਪਾਂ ਅੱਜ ਬੈਠੇ ਹਾਂ ਭਾਈ ਅਵਤਾਰ ਸਿੰਘ ਦੀ ਉਹਨਾਂ ਦੀ ਯਾਦ ਵਿੱਚ ਕਿਉਂ ਬੈਠੇ ਹਾਂ? ਕਿਉਂਕਿ ਉਹ ਕੌਮ ਲਈ ਕੁਛ ਕਰ ਗਏ ਆ, ਕੌਮ ਲਈ ਕੁਛ ਦੇਣ ਆ। ਹੁਣ ਤੁਸੀਂ ਯਕੀਨ ਮੰਨੋ ਵੀ ਇੱਕ ਨੌਜਵਾਨ ਅੱਜ ਦੇ ਦਿਨ 7 ਤਰੀਕ ਨੂੰ ਸਾਡੇ ਕੋਲ ਸਾਊਥਹੈਂਪਟਨ ਕਾਰ ਰੈਲੀ ਸੀਗੀ, ਉੱਥੇ ਆਇਆ। ਮੈਂ ਕਿਹਾ ਅਵਤਾਰ ਸਿੰਘ 2-4 ਮਿੰਟ ਬੋਲ ਲਾ। ਉੱਥੇ ਬੋਲਿਆ। ਸਾਡੇ ਗ੍ਰੰਥੀ ਸਿੰਘ ਜਦੋਂ 15 ਤਰੀਕ ਨੂੰ ਉਹਦੀ ਮੌਤ ਦੀ ਖਬਰ ਆ ਜਾਂਦੀ, ਉਹ ਕਹਿੰਦੇ ਭਾਈ ਸਾਹਿਬ ਹੋ ਨਹੀਂ ਸਕਦਾ। ਸਧਾਰਨ ਉਹ ਕਹਿੰਦੇ ਭਾਈ ਸਾਹਿਬ ਉਹ ਨੌਜਵਾਨ ਜਿਹੜਾ ਬੋਲਿਆ ਸੀ, ਮੈਂ ਕਿਹਾ ਹਾਂ ਉਹੀ। 7 ਦਿਨ ਬਾਅਦ ਉਹਦੀ ਮੌਤ ਹੋ ਜਾਂਦੀ ਆ, ਫਿਰ ਉਹਨੂੰ ਸ਼ੱਕੀ ਨਾ ਕਹੀਏ ਤੇ ਕੀ ਕਹੀਏ। ਸੋ ਇਸ ਕਰਕੇ ਸਰਕਾਰ ਨੇ ਇਸ ਢੰਗ ਨਾਲ ਉਹਦੇ ਮਗਰ ਪਏ ਹੋਏ ਸੀ, ਉਸ ਨੌਜਵਾਨ ਨੂੰ ਇੱਕ ਬਿਲਕੁਲ ਵਿਉਂਤਬੰਦੀ ਢੰਗ ਨਾਲ ਉਹਨੂੰ ਖਤਮ ਕੀਤਾ। ਉਹਦਾ ਇਹ ਬਾਹਰ ਜਾਣ ਦਾ ਉਹਨੂੰ ਪਤਾ ਲੱਗੇ ਜਾਂ ਨਾ ਲੱਗੇ ਕੱਲ੍ਹ ਨੂੰ, ਲੇਕਿਨ ਮੇਰਾ ਖਿਆਲ ਕਿਸੇ ਨੂੰ ਵੀ ਇਹ ਭੁਲੇਖਾ ਨਹੀਂ ਚਾਹੀਦਾ ਵੀ ਉਹਦੀ ਮੌਤ ਜਿਹੜੀ ਹੈਗੀ ਆ ਉਹ ਸਾਜ਼ਿਸ਼ ਨਹੀਂ ਜਾਂ ਉਹ ਕਿਸੇ ਨਾ ਕਿਸੇ ਢੰਗ ਨਾਲ ਕੀ ਉਹਨੂੰ ਕੀਤਾ ਜਾਂ ਕੀ ਆ, ਕਿਉਂਕਿ ਜਦੋਂ ਉਹਨਾਂ ਨੇ ਉਹ ਸਾਰੇ ਨਿਸ਼ਾਨ ਹੀ ਮਿਟਾ ਦਿੱਤੇ ਆ ਔਰ ਨੌਜਵਾਨ ਬਹੁਤ ਨੱਠ ਭੱਜ ਕਰ ਰਹੇ ਆ, ਬੈਰਿਸਟਰ ਹਾਰ ਕੀਤਾ ਆ, ਤੇ ਮੈਂ ਜਸਵਿੰਦਰ ਸਿੰਘ ਜੀ ਦੱਸ ਕੇ ਗਿਆ, ਮੈਂ ਰਿਪੀਟ ਨਹੀਂ ਕਰਨਾ, ਉਹ ਲੱਗੇ ਹੋਏ ਆ ਵੀ ਇਹਨਾਂ ਨੂੰ ਕਟਹਿਰੇ ਦੇ ਵਿੱਚ ਜ਼ਰੂਰ ਖੜ੍ਹੇ ਕਰਨਾ, ਲੇਕਿਨ ਇਹਦੇ ਵਿੱਚ ਵੀ ਸਹਿਯੋਗ ਦੀ ਲੋੜ ਆ। ਸਾਰੇ ਸਹਿਯੋਗ ਕਰੋ ਉਹਨਾਂ ਦੇ ਨਾਲ, ਜਿਹੜੀ ਉਹ ਟੀਮ ਕੰਮ ਕਰ ਰਹੀ ਆ, ਸਾਰੀਆਂ ਜਥੇਬੰਦੀਆਂ, ਸਾਰੇ ਆਪਾਂ ਰਲ ਕੇ ਵੀ ਆਪਾਂ ਉਹਦੀ ਤਹਿ ਤੱਕ ਜਾਣਾ ਕਿ ਉਸ ਨੌਜਵਾਨ ਨੂੰ ਕਿਸ ਢੰਗ ਨਾਲ ਇਹਨਾਂ ਨੇ ਕੁਛ ਦੇ ਕੇ ਜੋ ਹੈ ਉਹ ਸ਼ਹੀਦ ਕੀਤਾ। ਸਾਡੀ ਐਜ਼ ਏ ਜਥੇਬੰਦੀ ਪੂਰੀ ਹਮਦਰਦੀ ਇਹਨਾਂ ਦੇ ਨਾਲ ਹੀ ਹਮੇਸ਼ਾ ਹੀ ਡੇ ਵਨ ਤੋਂ ਕਿਹਾ ਭਾਈ ਜੋ ਸੇਵਾ ਸਾਡੇ ਜੁੰਮੇ ਲੱਗੂਗੀ ਸਾਨੂੰ ਦੱਸੋ। ਆਪਾਂ ਇੱਕ ਅਵਤਾਰ ਸਿੰਘ ਨਹੀਂ, ਕੱਲ੍ਹ ਨੂੰ ਕਿਸੇ ਹੋਰ ਵੀਰ ਨੂੰ ਹੱਥ ਪਾਉਣਗੇ, ਪਰਸੋਂ ਨੂੰ ਹੋਰ ਨੂੰ ਪਾਉਣਗੇ। ਆਪਾਂ ਨੇ ਇੱਕ ਮੁੱਠ ਹੋ ਕੇ ਇਹ ਸਾਰੇ ਜਿਹੜੇ ਕੇਸ ਆ ਇਹਨਾਂ ਦੇ ਵਰਕ ਕਰਨਾ। ਉਹਦੇ ਵਿੱਚ ਸਾਨੂੰ ਕੋਈ ਫਰਕ ਨਹੀਂ ਚਾਹੀਦਾ, ਕੋਈ ਡਿਫਰੈਂਸ ਨਹੀਂ ਚਾਹੀਦਾ। ਰਲ ਮਿਲ ਕੇ ਇਹਨਾਂ ਕਾਰਜਾਂ ਤੇ ਆਪਾਂ ਸਿਰ ਜੋੜ ਕੇ ਕੰਮ ਕਰਨ ਦੀ ਲੋੜ ਆ, ਤਦ ਹੀ ਇਹ ਸਾਡੇ ਮਸਲੇ ਜਿਹੜੇ ਆ ਉਹ ਹੱਲ ਹੋਣਗੇ। ਦਾਸ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਲੇਟ ਬਹੁਤ ਆ, ਦਾਸ ਨੇ ਵੀ ਹੋਰ ਇੱਕ ਦੋ ਥਾਂ ਤੇ ਹਾਜ਼ਰੀ ਭਰਨੀ ਹੈ। ਸੋ ਇੱਥੇ ਹੀ ਆਪਣੇ ਵਿਚਾਰਾਂ ਨੂੰ ਸੀਮਿਤ ਕਰਦਾ। ਪ੍ਰਬੰਧ ਦਾ ਬਹੁਤ ਧੰਨਵਾਦ ਆ ਭਾਈ ਰਘਵੀਰ ਸਿੰਘ ਜੀ, ਮੁੱਖ ਸੇਵਾਦਾਰ, ਹਮੇਸ਼ਾ ਹੀ ਬੜੇ ਸੁਚੱਜੇ ਢੰਗ ਨਾਲ ਪੰਥਕ ਜਿਹੜੇ ਪ੍ਰੋਗਰਾਮ ਹੈ ਉਹਨਾਂ ਨੂੰ ਉਹ ਨਿਭਾਉਂਦੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਬਾਕੀ ਆਪ ਸਾਰੀਆਂ ਜਥੇਬੰਦੀਆਂ ਦਾ ਬੜਾ ਧੰਨਵਾਦ ਹੈ ਜੋ ਉਸ ਵੀਰ ਦੀ ਮਿੱਠੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਜੋ ਵੀ ਪ੍ਰੋਗਰਾਮ ਕੌਮ ਵੱਲੋਂ ਦਿੱਤਾ ਜਾਵੇਗਾ, ਆਪਾਂ ਸਾਰਿਆਂ ਨੇ ਉਹਦੇ ਤੇ ਆਪਣਾ ਆਪਣਾ ਯੋਗਦਾਨ ਜ਼ਰੂਰ ਪਾਉਣਾ ਹੈ ਜੀ। ਇੰਨੇ ਸ਼ਬਦਾਂ ਨਾਲ ਮੈਂ ਉਚੇਚੇ ਤੌਰ ਤੇ ਧਾਮੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਪਿਛਲੇ ਕੁਝ ਹਫ਼ਤਿਆਂ ਤੋਂ ਸਾਡੇ ਕੋਲ ਆਏ ਹੋਏ ਹਨ ਔਰ ਬੜੀ ਕਿਰਪਾ ਹੈ ਮਹਾਰਾਜ ਦੀ ਇਹਨਾਂ ਤੇ। ਪਿੱਛੇ ਦਲ ਖਾਲਸਾ ਸਿੱਖ ਫਾਊਂਡੇਸ਼ਨ ਰਲ ਕੇ ਅਸੀਂ ਇੱਕ ਐਜ਼ ਅਲਾਇੰਸ ਕੰਮ ਕਰ ਰਹੇ ਹਾਂ, ਉਹਦੇ ਨਾਲ ਸਿੱਖ ਯੂਥ ਅਮਰੀਕਾ ਵੀ ਸਾਡੇ ਨਾਲ ਹੈ। ਤਿੰਨ ਜਥੇਬੰਦੀਆਂ ਰਲ ਕੇ ਜਿਹੜੀਆਂ ਪੰਜਾਬ ਦੇ ਵਿੱਚ ਵੀ ਸੇਵਾਵਾਂ ਕਰ ਰਹੀਆਂ ਹਨ। ਸੋ ਇਹਨਾਂ ਦਾ ਬਹੁਤ ਧੰਨਵਾਦ ਹੈ, ਉਚੇਚੇ ਤੌਰ ਤੇ ਪਹੁੰਚੇ ਆ। ਅੱਜ ਇਹਨਾਂ ਦੇ ਮਨ 'ਚ ਸੀਗਾ, ਮੈਨੂੰ ਪਿਛਲੇ ਹਫ਼ਤੇ ਇਹਨਾਂ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਬਰਸੀ ਤੇ ਜਾਣਾ, ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਅਰੇਂਜ ਕਰਾਂਗੇ, ਆਪਾਂ ਇਕੱਠੇ ਚੱਲ ਚੱਲਾਂਗੇ। ਸੋ ਮਹਾਰਾਜ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ੇ ਜੀ। ਇੱਥੇ ਹੀ ਦਾਸ ਖਿਮਾ ਦਾ ਜਾਚਕ ਹੈ, ਭੁੱਲਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।